ਕਿਵੇਂ ਆ ਨੂਰ ਰਾਣੀਏ?
ਵਧੀਆ ਵਧੀਆ।
ਮੈਂ ਤੇਰੀ ਮਾਂ ਨੂੰ ਆਖਿਆ ਤੇ ਮੈਂ ਇਹ ਕਰੀ ਜਾਂਦੀ ਆ ਪਹਿਲਾਂ ਵੱਡੇ ਨੂੰ, ਪਹਿਲਾਂ ਵੱਡੇ ਨੂੰ, ਵੱਡੇ ਨੂੰ ਤਾਂ ਪੁੱਤ ਹੁੰਦਾ ਨਹੀਂ, ਦਿਮਾਗੋਂ ਮੈਂਟਲ ਆ।
ਹਾਂ ਪੇ।
ਆ ਗਰਮੀਆਂ ਦਾ ਟਾਈਮ ਆ, ਹੁਣ ਦੇਖ ਚੱਪਲਾਂ ਨਾਲ ਜਰਾਬਾਂ ਕੌਣ ਪਾਉਂਦਾ ਹੁੰਦਾਗਾ ਇਹ।
ਉਹ ਤਾਂ ਬੌਲਾ ਹੈਗਾ ਬਾਪੇ,
ਹਾਂ, ਇਹਨੂੰ ਸਮਝਾ ਮਾੜਾ ਮੋਟਾ, ਮੈਂ ਕਹਿੰਦਾ ਤੈਨੂੰ ਨਾ ਰੱਖ ਲਈਏ ਹੁਣ ਇਹ ਤੋਂ ਬਾਅਦ।
ਸਮਝਦੀ ਨਹੀਂ ਹੈਗੀ ਇਹ ਤਾਂ, ਇਹ ਤਾਂ ਉਹਦੀ ਮਿਹਰ ਕਰਦੀ ਆ ਇਕੱਲੇ ਦੀ।
ਦੇਖ ਮੇਰੀ ਗੱਲ ਸੁਣ ਪੁੱਤ, ਤੂੰ ਆ ਸਿਆਣਾ, ਜੇ ਤੈਨੂੰ ਪਹਿਲਾਂ ਰਿਸ਼ਤਾ ਹੋ ਗਿਆ ਉਹਨੂੰ ਕਿਸੇ ਨੇ ਰਿਸ਼ਤਾ ਨਹੀਂ ਦੇਣਾ। ਨਾਲੇ ਉਹ ਹੈਗਾ ਥੋੜਾ ਜਿਹਾ ਊਣਾ ਤੇਰੇ ਨਾਲ ਤਾਂ ਕਿੰਨੇ ਹੀ ਜ਼ਿਆਦਾ ਹਨਾ, ਤੂੰ ਤਾਂ ਸਿਆਣਾ ਪੁੱਤ ਆ। ਤੇ ਜੇ ਕੱਲ ਨੂੰ ਤੇਰੀ ਜਨਾਨੀ ਮਾੜੀ ਚੰਗੀ ਆ ਗਈ, ਉਹਨੂੰ ਰੋਟੀ ਕੌਣ ਦੇਊਗਾ?
ਉਹ ਭੈਣ ਦੀ ਕੰਢੀ ਆ ਵੀ ਉਹਨੂੰ ਕਿਹੜਾ ਰਿਸ਼ਤੇ ਆ ਮੁੜਦੇ ਨੇ।
ਉਹਨੂੰ ਬੌਲੇ ਨੂੰ ਕੁੜੀ ਵੀ ਕੌਣ ਦਊਗਾ?
ਨਾ ਭਾਈ, ਉਹਦਾ ਰਿਸ਼ਤਾ ਤਾਂ ਕਰਾਂਗੇ, ਦੇਖੋ ਤੁਸੀਂ ਐ ਨਾ ਕਰੋ ਜਵਾਕ ਨਾ, ਫਿਰ ਕੀ ਹੋ ਗਿਆ ਜੇ ਉਹਦੇ ਜਵਾਕਾਂ ਵਾਲੀ ਮਾਤਾ ਤਾਂ ਪਾਲਣ ਨੂੰ ਤਾਂ ਸਿਆਣਾ ਹੋਊਗਾ।
ਕੋਈ ਲੂਲੀ ਲੰਗੜੀ ਲਿਆ ਦੋ ਉਹਨੂੰ।
ਉਹ ਨਹੀਂ ਪੁੱਤ, ਕੋਈ ਨਹੀਂ ਕੋਈ।
ਲੂਲੀ ਲੰਗੜੀ, ਲੂਲੀ ਲੰਗੜੀ।
ਹੋਰ ਉਹਨੂੰ ਕਿੱਥੋਂ ਚੱਜ ਦੀ ਮਿਲੂ? ਇਹੋ ਜਿਹੀ ਮਿਲੂ ਉਹਨੂੰ ਤਾਂ, ਇਹੋ ਜਿਹਾ ਹੈਗਾ ਲੱਛਣ ਤਾਂ ਦੇਖ ਉਹਦੇ ਕਿਵੇਂ ਕਰਦਾ ਗਾ।
ਮੈਂ ਮੈਨੂੰ ਉਹ ਕਹਿੰਦਾ ਸੀ ਸਿੰਦਰ ਇਹਦਾ ਤਾਇਆ, ਇਹਨੂੰ ਪਰਸੋਂ ਚੌਥੇ ਨੂੰ ਦਿਖਾਵਾਂ ਰਿਸ਼ਤਾ।
ਹਾਂ ਇਹਦਾ
ਮੈਨੂੰ ਐਂ ਡਰ ਲੱਗੀ ਜਾਂਦਾ, ਮੈਂ ਹੋਰ ਕੁਛ ਨਹੀਂ ਹੈਗਾ, ਕਿਤੇ ਭੈਣ ਦਾ ਯਾਰ ਭਾਨੀਆਂ ਵੱਜ ਵੱਜ ਵੀ ਵੱਡੇ ਨੂੰ ਰੋਟੀ ਦੇਣੀ ਪਊ, ਵੱਡਾ ਪਾਗਲ ਆ, ਕਿਤੇ ਇਹ ਨਾ ਰਹਿ ਜੇ, ਮੁੜ ਕੇ ਪਛਤਾਵਾਂਗੇ। ਮੇਰੇ ਤੇ
ਮੈਥੋਂ ਤਾਂ ਵਿੱਚ ਨਹੀਂ ਬੋਲਿਆ ਬੋਲਿਆ ਜਾਣਾ, ਨਾਮ ਵਿੱਚ ਬੈਠਾ ਗੱਲ ਖਤਮ। ਮੇਰਾ ਪਹਿਲਾਂ ਵੱਡਾ ਮੁੰਡੇ ਦਾ ਰਿਸ਼ਤਾ ਦੇਖੋ, ਫਿਰ ਮੈਂ ਛੋਟੇ ਤੱਕ ਪਹੁੰਚੂਗੀ।
ਮੇਰੇ ਮੇਰੀ ਜ਼ਿੰਮੇਵਾਰੀ ਛੱਡ ਦੇ ਤੇ ਵੱਡੇ ਦਾ ਜਿੱਥੋਂ ਮਰਜ਼ੀ ਕੱਢ ਕੱਢ ਕੇ ਲਿਆ, ਬਿਹਾਰੋਂ ਲਿਆ, ਮੈਨੂੰ ਤਾਂ ਇਦੋਂ ਮੁੜ ਕੇ ਕਹੀ ਨਾ, ਨਹੀਂ ਤੇਰੇ ਮਜੂਤ ਇਹੋ ਜਿਹਾ ਫੇਰੂ, ਮੈਂ ਤੈਨੂੰ ਦੱਸਤੀ ਗੱਲ।
ਅਸੀਂ ਤਾਂ ਕੋਈ ਬਿਹਾਰ ਦੀ ਨਹੀਂ ਲੈ ਕੇ ਆਉਂਦੇ। ਹਾਂ ਜੂਤ
ਫਿਰ ਆਪਦਾ ਆਪ ਹੀ ਦੇਖ, ਮੈਨੂੰ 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 ਤਾਂ ਤੂੰ ਇਦੋਂ ਮੁੜ ਕੇ ਇਹ ਗੱਲ ਕਹੀ ਨਾ, ਭੈਣ ਚੋਦਾ ਨੇ।
ਹੂੰ ਆਹ ਦੇਖ ਲੈ ਹੁਣ ਤੇਰੇ ਲਾਡਲੇ ਦੀਆਂ ਕਰਤੂਤਾਂ। ਮੈਨੂੰ ਤਾਂ ਕਹਿੰਦਾ ਮੇਰੇ ਤਾਂ ਗਿੱਟੇ ਗੋਡੇ ਦੁਖਦੇ ਨੇ, ਕਹਿੰਦਾ ਮੈਨੂੰ ਤਾਂ ਹੁਣ ਉਹ ਸਕੂਟਰ ਦਵਾਓ ਕਾਲੇ ਰੰਗ ਦਾ
ਬੁਲਟ ਦਵਾਵੇ ਬਾਪੇ, ਰੋਜ਼ ਬੱਸਾਂ ਤੇ ਔਖਾ
ਫੱਟਾ।
ਉਹ ਬੁਲਟ ਨੂੰ ਭੈਣ ਦੀ ਕੰਢੀ ਮਰਾਵੇ, ਬੁਲਟ ਨੂੰ ਬੱਸ ਤੇ ਨਹੀਂ ਜਾਈਦਾ।
ਹੁੰਨਾ, ਬੱਸਾਂ ਦੀ ਰੋਜ਼ ਹੜਤਾਲ ਹੋ ਜਾਂਦੀ ਐ। ਉਹ ਰੋਜ਼ ਹੜਤਾਲ ਕਰਕੇ ਬਹਿ ਜਾ ਪੀਆਰਟੀਸੀ ਵਾਲੇ।
ਕੋਈ ਨਾ ਫਿਰ ਆ ਸਕੂਟਰ ਖੜਾ ਦੇ, ਆ ਦਾ ਆ ਦਾਜ ਆ ਦਾਜ ਵਾਲਾ ਸਕੂਟਰ ਸੀ, ਆ ਦਾਜ ਵਾਲਾ ਸੀ।
ਅੱਜ ਵੀ ਤਿੰਨ ਵਜੇ ਆਇਆ, ਦੋ ਵਜੇ ਛੁੱਟੀ ਹੁੰਦੀ ਆ ਮੈਨੂੰ। ਸਕੂਟਰ ਸਕਾਟਰ ਤੇ ਮੈਂ ਨਹੀਂ ਜਾਂਦਾ, ਮੇਰੀ ਤਾਂ ਬੇਇੱਜ਼ਤੀ ਹੁੰਦੀ ਆ, ਮੈਨੂੰ ਤਾਂ ਬੁਲਟ ਲੈ ਕੇ ਦੇ।
ਵੇਚ ਨੂੰ ਭੈਣ ਦੀ ਟਣੀ ਮਰਾਵੇ ਦੇ ਦੇ, ਕੋਈ ਸਾਹੂਕਾਰਾਂ ਦੇ ਮੁੰਡੇ ਆ ਆਪਾਂ।
ਉਹ ਐਲ ਐਲ ਬੀ ਕਰਦਾ ਮੈਂ, ਬੁਲਟ ਸਕੂਟਰ ਤੇ ਜਾਊਂਗਾ।
ਚੋਰਿਆ ਵੇ ਚੋਰਿਆ, ਕੀ ਤੂੰ ਇੱਕ ਧਰ ਕੇ ਲੈ ਕੇ ਜਾਣਾ ਹੈ?
ਹੈ
ਜਵਾਕਾਂ ਵਾਸਤੇ ਕਮਾਉਣੀ ਆ ਲਈ ਦੇ।
ਨਹੀਂ ਹਜੇ ਹਜੇ ਕੁਛ ਨਹੀਂ ਮਿਲਦਾ। ਆ ਘਰ ਪਾ ਕੇ ਹਟਿਆ, ਕਿਸ਼ਤ ਛੇਵੇਂ ਮਹੀਨੇ ਆਉਂਦੀ ਆ। ਤੂੰ ਮੈਨੂੰ ਟਿਕ ਜਾ, ਪੱਬ ਲੱਗਣ ਦੇ ਦੇ, ਮੁੜ ਕੇ ਤੇਰੇ ਵਿਆਹ ਤੇ ਭੈਣ ਦਾ ਖਸਮਾਂ ਪਹਿਲਾਂ ਫਿਰ ਤਾਂ ਉਹਦੀ ਕਹਿ ਦਾਂਗਾ ਲੁਧਿਆਣੇ ਵਾਲਾ ਗਰੁੱਪ ਆਰਕੈਸਟਰਾ ਲਵਾਉਣੀਆਂ ਨੇ।
ਉਹ ਤਾਂ ਲਾਏਗਾ ਨਹੀਂ ਫਿਰ ਜੰਮਿਆ ਜਦੋਂ ਚੁੰਨੀ ਚੁੰਨੀ ਚੜਾਵਾ ਕਰਦੇ ਬਸ ਸਾਰੇ ਯਾਰ ਦੋਸਤ ਸੱਦੂ ਆਪਦੇ ਵਿਆਹ 'ਚ।
ਚੁੰਨੀ ਚੁੰਨੀ ਚੜਾਵਾ ਕਰਾਂਗੇ, ਸੌ ਡੇਢ ਸੌ ਮੁੰਡਾ ਬੁਲਾ ਲੇਗਾ ਮੇਰਿਆ ਸਾਲਿਆ ਮੇਰਿਆ।
ਉਹ ਤਾਂ ਆਉਣਗੇ ਜਦੋਂ ਅਸੀਂ ਜਾਂਦੇ ਆ ਉਹਨਾਂ ਦੇ ਵਿਆਹਾਂ 'ਚ।
ਬੇ ਮੇਰੀ ਮੇਰੀ ਵੀ ਸੁਣ ਲੋ।
ਮੈਂ ਤੇ ਤੁਹਾਡੀਆਂ ਵੀਰਾਂ ਕਿੱਥੇ ਪੀਊਂ ਨਾ, ਤੁਸੀਂ ਘਰ ਦੀ ਗੱਡੀ ਪਸੰਦ ਕਰਦੇ ਹੋ ਵੀ
ਨੀ ਮੈਨੂੰ ਕਿੱਥੇ
ਆਹੋ,
ਚਾਰ ਟੋਰ ਕੱਢਦਾ, ਤੂੰ ਤਾਂ ਕਹੇਗਾ ਪਾੜੇ ਆਏ ਨੇ ਲਹਾਲਾ ਵੀਰਾਂ ਦਾ ਗੱਡੀ ਕਿਸੇ ਬਲੈਕੀ ਤੋਂ।
ਫਸਾਤੀ ਮੇਰੇ ਬਾਵਲਾ, ਮੈਨੂੰ ਕਿੱਥੇ ਫਸਾਤੀ।
ਜਦੋਂ ਵਕੀਲ ਬਣ ਗਿਆ ਫਿਰ ਪੈਸੇ ਵੀ ਤੂੰ ਹੀ ਲਿਆ ਕਰੇਗਾ ਮੈਥੋਂ।
ਮੈਨੂੰ ਕੋਈ ਤੇਰੀ ਵਕੀਲੀ ਦੀ ਲੋੜ ਨਹੀਂ ਹੈਗੀ, ਭੈਣ ਦੀ ਟਣਾ ਲਵੇ ਤੇਰੀ ਵਕੀਲੀ ਖੜ ਕੇ ਯਾਰ।
ਲੋੜ ਕਿਉਂ ਨਹੀਂ ਹੈਗੀ? ਉਦੋਂ ਤੱਕ ਆਇਆ ਕਰੇਗਾ।
ਉਹਦਾ ਬੇਬੇ ਉਹੀ ਬੋਲੀ ਜਾਂਦਾ ਹੈਗਾ।
ਗੱਲ ਸੁਣੋ ਮੇਰੀ, ਆਪਾਂ ਰਿਸ਼ਤਾ ਕਰਾਂਗੇ ਬਸ ਠੀਕ ਠਾਕ ਜਿਹਾ ਰਿਸ਼ਤਾ ਕਰਾਂਗੇ, ਠੀਕ ਠਾਕ ਵਿਆਹ ਕਰਾਂਗੇ।
ਹਾਂ
ਪਹਿਲਾਂ ਮੇਰੇ ਵੱਡੇ ਮੁੰਡੇ ਦਾ ਹੋਊਗਾ, ਫਿਰ ਛੋਟੇ ਦਾ ਹੋਊਗਾ। ਇਹਦੀ ਨੌਕਰੀ ਤੇ ਆਪਾਂ ਪੈਸਾ ਲਾਈ ਜਾਂਦੇ ਆ, ਕੱਲ ਨੂੰ ਕਾਲਾ ਕੋਟ ਪਾ ਕੇ ਆ ਜਾਊਗਾ, ਆਪੇ ਸੋਹਣਾ ਰਿਸ਼ਤਾ ਇਹਨੂੰ ਜੁੜ ਜੂਗਾ। ਮੇਰੇ ਪੁੱਤ ਦਾ ਉਹਦਾ ਭੋਲੇ ਦਾ ਪੰਛੀ ਦਾ ਉਹਦਾ ਕੋਈ ਬਾਨੇ ਲਾ ਰਿਸ਼ਤਾ।
ਹਾਂ, ਇਹਦੇ ਇਹਦੇ ਦੇਖ ਤੂੰ ਕਾਲਾ ਕੋਟ ਭੈਣ ਦੀ ਬੁੱਧੀ ਰੀਠਾ ਨਾ ਧੋਏਗੀ ਨਾ, ਗੱਲਾਂ ਦੇਖ।
ਇਹ ਤਾਂ ਸਿਆਣਾ ਪਤਾ ਕਿੰਨਾ, ਇਹਨੂੰ ਤਾਂ ਆਪੇ ਕੁੜੀਆਂ ਐ ਕਹਿਣਗੀਆਂ ਜੀ ਅਸੀਂ ਤਾਂ ਰਿਸ਼ਤਾ ਇਹਦਾ ਮੁੰਡੇ ਦਾ ਲੈਣਾ ਕਾਲੇ ਕੋਟ ਵਾਲੇ ਦਾ।
ਹਾਂ ਮੈਂ ਤਾਂ ਯਾਰ ਤੈਨੂੰ ਗੱਲ ਦੱਸਤੀ, ਆਪਦਾ ਹੱਲ ਕਰਾਉਣਾ ਕਰਾ ਲਾ, ਮੈਂ ਨਹੀਂ ਸਿੰਦਰ ਨੂੰ ਕੱਲ੍ਹ ਨੂੰ ਹਾਂ ਨਾ ਦਾ ਜਵਾਬ ਦੇਣਾਗਾ ਤੇ ਤਾਏ ਨੂੰ ਮੈਂ ਇਹਨੂੰ ਦਿਖਾ ਦੇਣਾ, ਚੁੱਪ ਕਰਕੇ ਹੋ ਜਾਣ ਦੇ ਕੰਮ।
ਉਹੀ ਲੁੱਤੀਆਂ ਲਾਉਂਦਾ ਭੈਣ ਦਾ ਖਸਮ ਛਿੰਦਰ।
ਮੈਂ ਤਾਂ ਹਜੇ ਆਪਦੀ ਪੜ੍ਹਾਈ ਪੂਰੀ ਕਰੂੰਗਾ ਫੇਰ ਕਰਾਊਂ, ਮੇਰੀ ਤਾਂ ਡਿਗਰੀ ਨਹੀਂ ਪੂਰੀ ਹੋਈ ਹਜੇ।
ਹਾਂ ਹਾਂ, ਛਾਪ ਪਵਾ ਕੇ ਤੇ ਮੁੜ ਕੇ ਕੀਲੂ ਕੇ ਵਾਲਿਆਂ ਵਾਂਗੂ ਕਰਨਗੇ।
ਭੈਣ ਦਾ ਕੰਡਾ ਜਾਓ ਖੜ ਕੇ, ਮੈਂ ਕੀ ਲੈਣਾ, ਮੈਂ ਤਾਂ ਕੱਢ ਲਈ ਆਪਦੀ, ਤੁਸੀਂ ਆਪ
ਹਜੇ ਉਮਰ ਦੱਸ ਕੀ ਹੋਈ ਆ, ਜਵਾਕ ਹੈਗਾ ਹਜੇ ਮੈਂ।
ਹਾਂ, ਮੰਗੀ ਤੰਗੀ ਲਿਆ ਕੇ ਦੇ ਦੇਣਗੇ ਕੀਲੂ ਕੇ ਵਾਲਿਆਂ ਵਾਂਗੂ, ਮੁੜ ਕੇ ਰੌਲੇ ਪੈਂਦੇ ਰਹਿਣਗੇ। ਤੂੰ ਹੀ ਆ ਜਿਹੜਾ ਮਾਂਗਰ ਲੱਗਦਾ ਉਹਨਾਂ ਦੇ, ਅਸੀਂ ਨੀ ਮਾਂਗਰ ਲੱਗਦੇ ਮਾਂ ਪੁੱਤ।
ਭੈਣ ਕਢਾਓ ਮਾਂ ਪੁੱਤ, ਭੈਣ ਕਢਾਓ, ਮੇਰੇ ਸਾਲਿਆਂ ਨੇ ਪਾਲਿਆ ਮੈਨੂੰ,
ਹਾਂ,
ਉਹੀ ਬੋਲੀ ਜਾਣਾ ਆਪੇ ਤੂੰ ਤਾਂ ਸਾਰਾ ਦਿਨ।
ਕੰਡੀ ਜਾਵੇ ਨਾ ਹੁਣ।
ਚੰਗਾ ਬੇਬੇ, ਰੋਟੀ ਲਿਆ ਕੇ ਦੇ, ਭੁੱਖ ਲੱਗ ਰਹੀ ਹੈਗੀ, ਦੁਪਹਿਰ ਹੋ ਰਹੀ ਹੈ, ਸਵੇਰ ਦੀ ਖਾਧੀ ਨਹੀਂ।
ਵਗ ਜਾ ਹੁਣ ਕੌਲੇ ਕੱਛਣ ਲਿਆ ਕੇ ਦਿੰਦੇ ਆ। ਪੈ ਜਾ, ਕੋਈ ਨਹੀਂ, ਮੈਂ ਰੋਟੀ ਬਣਾ ਕੇ ਲੈ ਕੇ।
ਹਾਂ, ਰੋਟੀ ਲਿਆ ਕੇ ਦੇ।
ਲੈ ਬੈਠੇ ਬੈਠੇ ਯਾਰ ਤੂੰ ਆਹ ਗੱਲਾਂ ਕਰਨ ਲੱਗ ਗਿਆ ਸਾਡੇ ਨਾਲ।
ਉਹ ਨੱਕ ਚੋਂ ਧੂਆਂ ਦੇਖੋ ਓਏ, ਨੱਕ ਚੋਂ
ਉਹ ਦੇਖੋ ਹੁਣ ਕੋਈ ਸੂਚਾ ਲਾਉਣਾ ਮੂੰਹ ਸੀ ਦੀ।
ਐਨ ਡਿਜ਼ਾਈਨ ਕਰ ਦੇਣਾ ਮੈਂ ਤਾਂ।
ਬੀੜੀ ਤਾਂ ਉਹ ਸਾਰੀ ਖਿੱਚ ਗਿਆ ਯਾਰ ਕੋਬਰਾ ਯਾਰ ਤੂੰ।
ਲਾ ਯਾਰ ਮੈਨੂੰ ਵੀ ਲਵਾ।
ਮੈਂ ਤਾਂ ਹਜੇ ਆਹ ਕੀ ਤੋਂ ਸਮਾ ਕੇ ਦੇਵਾਂਗੇ ਬਾਈ ਜੇ ਆੜੀ ਆ
ਇਹ ਹੁਣ ਦਰਜੀ ਕੋਲੇ ਬਾਗ ਚੱਲਦੇ ਆ।
ਦਰਜੀ ਕੋਲੇ ਚੱਲੀਏ।
ਦਰਜੀ ਦੇ ਸਿਉਣ ਵੀ ਖੈਰ ਬਾਹਲੀ ਦੇੜੀ ਹੋਈ ਇਹਦਾ ਪੁੱਠੇ ਨਹੀਂ ਸੌਂਤਾ ਜਾਂਦਾ ਹੁਣ, ਇਹਦਾ ਖਰਾਬ ਆ ਕੰਮ
ਬਾਈ।
ਆ। ਫੜ ਫੜ
ਓਏ
ਓ ਯਾਰ ਉਹਦੇ
ਕੁੱਟਾ
ਓਏ ਓਏ ਉਹ ਮਿਲ ਜੂ ਗੱਗੀ ਓਏ,
ਨਾਲ ਜੋ ਅੱਛਾ
ਠੀਕ ਹੋਏ।
ਇੱਕ ਉਹ ਸਕੈਚਰ ਜਾਂ ਕਹਿੰਦੇ ਹੁੰਦੇ ਨੇ, ਉਹਦੇ ਬੱਤੇ ਜਿਹੇ ਦੇ ਵਿੱਚ ਪਾ ਕੇ ਸਕੈਚਰ, ਉਹ ਕਹਿੰਦੇ ਬਾਲੀ ਲੋਰ ਦਿੰਦਾ ਓਏ ਗੱਗੀ।
ਉਹ ਸਿਗਨੇਚਰ ਨਹੀਂ ਹੁੰਦਾ ਗਾ ਕੋਬਰਾ, ਸਿਗਨੇਚਰ ਹੁੰਦਾ।
ਮੈਨੂੰ ਤਾਂ ਐਸੀ ਤੂੰ ਸਮਾਇਆ।
ਸਕੈਚਰ
ਉਹ ਸਿਗਨੇਚਰ ਨਹੀਂ ਹੁੰਦਾ, ਸਿਗਨੇਚਰ ਹੁੰਦਾ।
ਹਾਂ
ਸਨਗੇਚਰ ਸਨਗੇਚਰ
ਉਹ ਲਿਆਵਾਂਗੇ ਆਪਾਂ, ਕੋਈ ਗੱਲ ਨਹੀਂ। ਹਾਂ ਮਿਲ ਜਾ ਲਿਆਵਾਂਗੇ।
ਹਾਂ ਉਹ ਤੈਨੂੰ ਲਿਆ ਕੇ ਖਵਾ ਦਾਂਗੇ, ਤੂੰ ਸਾਨੂੰ ਆਹ ਤਾਂ ਪਿਆ ਦੇ ਬੀਅਰ ਯਾਰ, ਤੂੰ ਲੈ ਕੇ ਆਇਆ ਯਾਰ ਅੱਜ।
ਇਹ ਨਹੀਂ ਪਾਉਂਦਾ ਇਹਦਾ ਕੱਲਾ ਮਰੂ ਨਾਲ।
ਬਾਈ ਦੁਨੀਆ ਬਾਲੀ ਗੁਣ ਚੋਦਾ, ਨਾਲੇ ਤਾਂ ਢਲਾਤੀ ਨਾਲੇ ਪੀ ਗਏ, ਪਊਆ ਰਹਿੰਦਾ ਉਹ ਤੇ ਵੀ ਉਹ ਤੇ ਵੀ ਉਹ ਤੇ ਵੀ ਅੱਖ
ਲੈ ਹੂੰ ਅੱਖ ਦਾ ਅੱਖ ਦਾ ਮਾਰ ਦੋ ਜਾਣਾ
ਉਹ ਅੱਖ ਕੋਬਰਾ ਯਾਰ, ਤੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਯਾਰ ਸਾਡੇ ਨਾਲੋਂ ਯਾਰ।
ਮੈਂ ਪਿਸ਼ਾਬ ਕਰਕੇ ਆਉਣਾ।
ਉਹ ਡਿੱਗ ਨਾ ਜਾਈ ਉਹ ਤੂੰ ਵੀ ਗੱਗੀ।
ਆੜੀ
ਇਹ ਚ ਕੀ ਬੈਂਗਣ ਰਹਿ ਗਿਆ, ਜਮਾ ਤਾਂ ਸਿਰੇ ਲਾਤੀ। ਅੜਦੀ ਆ ਮੇਰਾ ਸਾਲਾ ਕੋਬਰਿਆ।
ਬਾਈ ਪੈਸੇ ਲਾਏ ਨੇ ਨਜ਼ਾਰੇ ਲਊ ਮੈਂ ਤਾਂ
ਫੇਰ ਮੇਰਾ ਸਾਲਾ ਅਸੀਂ ਵੀ ਪੈਸੇ ਲਾ ਕੇ ਆਉਣੇ ਹੁੰਦੇ ਜਦੋਂ ਅਸੀਂ ਲਿਆਉਣੇ ਹੁੰਦੇ ਆ।
ਮੈਂ ਤਾਂ ਉਹ ਡੋਬੇ 'ਚ ਨਾ ਕੇ ਆਉਣਾ ਓਏ।
ਉਹ ਪੀ ਉਹ ਪੀ ਲਿਆ ਬੱਸ ਟੋਬਾ ਗੰਦਾ ਪਾਣੀ ਐ।
ਉਹ ਟੋਬੇ 'ਚ ਮੇਰਾ ਸਾਲਿਆ ਡੁੱਬ ਜਾਏਗਾ।
ਉਹ ਫਾੜੋ ਗੰਦਾ ਪਾਣੀ ਐ।
ਓਏ
ਉਹ
ਓਏ ਉੱਠ ਓਏ।
ਲੈ ਵੀ ਬਘੇਲ ਸਿਆਂ ਗੁਰਪੀਤੇ ਕੇ ਘਰੇ ਮਾਰੀਏ ਗੇੜਾ, ਕਿਤੇ ਕੁੜੀ ਚੋਦ ਦਾ ਹੋਵੇ ਹੀ ਨਾ ਇੱਥੇ। ਓ ਹੋ ਹੋ ਹੋ, ਓ ਗੁਰਪੀਤੇ ਓ ਗੁਰਪ੍ਰੀਤ ਹੈ ਨਹੀਂ ਲੱਗਦਾ। ਦੇਖੀ ਉਹ ਕਿਵੇਂ ਆ ਜਾਨ ਮੇਰੀ ਏ।
ਵਧੀਆ, ਤੂੰ ਦੱਸ।
ਗੁਰਪ੍ਰੀਤ ਹੈਗਾ?
ਨਾ, ਉਹ ਤਾਂ ਖੇਤ ਗਿਆ ਹੋਇਆ।
ਹੈ ਆਪ ਤਾਂ ਨਹੀਂ ਦਰਸ਼ਨ ਦੁਰਸ਼ਨ ਦਿੰਦੀ, ਮੈਨੂੰ ਧੱਕੇ ਨਾ ਆਉਣਾ ਪੈਂਦਾ।
ਬੇ ਬਿਮਾਰ ਹੋਈ ਪਈਆਂ, ਕੀ ਕਰਾਂ?
ਕੀ ਹੋ ਗਿਆ?
ਆ ਚਿਕਨ ਮੂਨੀਆਂ ਜਿਹਾ ਹੋਇਆ ਪਿਆ।
ਚਿਕਨ ਗੂਣੀਆਂ ਆਸਿਆ।
ਆਹੋ।
ਹੋਰ ਫਿਰ ਸੁਣਾ ਖੰਡ ਮਿਸ਼ਰੀਏ।
ਵਧੀਆ ਬਸ, ਤੂੰ ਦੱਸ।
ਕਦੋਂ ਕ ਗਿਆ ਉਹ?
ਆ ਹੁਣੀ ਗਿਆ ਤੇਰੇ ਮੂਹਰੇ ਮੂਹਰੇ।
ਕਿਤੇ ਆ ਵੀ ਨਾ ਜਾਵੇ ਕੁੜੀ ਚੋਦ। ਗੇਟ ਲਾ ਕੇ ਆਵਾਂ?
ਹੂੰ। ਨਾ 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 ਨਾ, ਖੁੱਲਾ ਰਹਿਣ ਦੇ।
ਹੈ ਖੇਤ ਬੰਨੇ ਕਦੇ ਗੇੜ ਹੀ ਨਹੀਂ ਮਾਰਿਆ ਹੋਣਾ।
ਟਾਈਮ ਹੀ ਨਹੀਂ ਲੱਗਦਾ, ਤੈਨੂੰ ਆਖੀ ਤਾਂ ਜਾਂਦੀ ਹਾਂ।
ਟਾਈਮ ਨੂੰ ਕੀ ਆ, ਸਾਗ ਸੂਗ ਆ ਗਿਆ ਹੁਣ ਆਪਣੇ। ਮੈਂ ਲਿਆ ਮੜੇਰ ਕੋਟਲੇ ਤੋਂ ਲਿਆ ਕੇ ਲਿਆਂਦਾ ਸੀ ਹਾਈਬ੍ਰਿਡ, ਪਹਿਲਾਂ ਹੀ ਹੋ ਗਿਆ ਸਾਗ।
ਕੋਈ ਨਾ, ਆਉਂਗੀ, ਮਾਰੂੰਗੀ ਗੇੜਾ।
ਕਿਵੇਂ ਭਿਣਖੀ ਜੀ ਬੈਠੀ ਆ, ਕੀ ਹੋਇਆ ਕੀ ਆ ਤੈਨੂੰ?
ਨਾ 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 ਹਜੇ।
ਊਂ ਵੀ ਕੋਈ ਸਰੀਰ ਜਿਹਾ ਲੋਟ ਨਹੀਂ ਲੱਗਦਾ ਤੇਰਾ, ਢਿੱਲ ਮੱਠ ਜ਼ਿਆਦੇ ਹੋਈ ਲੱਗਦੀ ਆ।
ਹੋਰ।
ਬਾਲ ਬੱਚੇ ਦਾ ਕੀ ਪਲਾਨ ਕਰਿਆ ਫਿਰ? ਲੋਹੜੀ ਲੂੜੀ ਕਦੋਂ ਦਿਖਾਓਗੇ?
ਨਾ, ਹਜੇ ਤਾਂ ਕੋਈ ਚਾਂਸ ਨਹੀਂ ਲੈਤਾ।
ਕਿਉਂ
ਨਾ।
ਲਿਆਈਏ ਵੱਖੀਪਾੜ ਫਿਰ?
ਨਾ ਨਾ, ਹਜੇ ਕੀ ਕਰਾਉਣਾ।
ਹੈਂ ਕੁਛ ਨਹੀਂ ਹੁੰਦਾ।
ਕਬੀਲਦਾਰ ਤਾਂ ਆਪਦੀ ਨਹੀਂ ਲੋਟ ਆਉਂਦੀ।
ਉਹ ਪਰਸ ਜਾ ਕੇ ਮੈਂ ਟੰਗੀ ਬੈਠੀ ਜਾਂਦੀ ਸੀ ਕਿਤੇ।
ਮੈਂ ਤਾਂ ਪੈਸੇ ਦੇ ਕੇ ਹਟੀਆਂ ਦੁੱਧ ਵਾਲੇ ਨੂੰ।
ਹੈਂ
ਹਾਂ, ਤਾਂ ਕਰਕੇ ਇੱਥੇ ਟੰਗ ਤਾ, ਉਧਰੋਂ ਤੂੰ ਆ ਗਿਆ।
ਕਾਲੇ ਕੂਲੇ ਕੱਸੇ ਵਾਲਿਆਂ ਦਾ ਪਤਾ ਨਹੀਂ ਹੁੰਦਾ ਇੱਥੇ ਕੁੜੀ ਚੋਰ ਦਾ। ਪਰੇ ਇਹਨੂੰ ਪਰੇ ਰੱਖਿਆ ਕਰ, ਚਾਹੇ ਸੌ ਦੋ ਸੌ ਅਗਲੇ ਨੇ ਤਾਂ ਪਰਸ ਦੇਖ ਕੇ ਐਂ ਕਹਿ ਦੇਣਾ ਵਿੱਚ ਗਹਿਣਾ ਗੱਟਾ ਹੋਊਗਾ।
ਹੂੰ, ਕੁਛ ਨਹੀਂ ਹੈਗਾ।
ਕੁਛ ਕਿਉਂ ਨਹੀਂ ਹੈਗਾ? ਨਾ ਮੇਰੇ ਨਾਲ ਕਿਸੇ ਗੱਲ ਦੀ ਤੂੰ ਐਂ ਦੱਸੀ ਹੈ ਨੂਰੀ, ਕੋਈ ਗੁੱਸਾ ਗਿਲਾ ਮੇਰੇ ਨਾਲ ਜੇ ਤੂੰ ਐਂ ਜੇ ਕਰੀ ਜਾਂਦੀ ਆ ਮੇਰੇ ਨਾਲ?
ਹੂੰ। ਨਾ ਨਾ, ਗੁੱਸਾ ਗਿੱਲਾ ਤਾਂ ਕਾਹਨੂੰ ਆ, ਉਹੀ ਬਸ।
ਹੈਂ ਮੈਨੂੰ ਤਾਂ ਤੇਰਾ ਸੱਚੀਓ ਮੋਹ ਆਉਂਦਾ ਹੈਗਾ।
ਓਹੋ, ਹੋਰ ਕੁਛ?
ਹੋਰ ਹੈਂ ਹੋਰ ਤਾਂ ਵਧੀਆ ਯਾਰ, ਉਖੜਿਆਂ ਜਿਹਾ ਵਾਂਗੂ ਕੋ ਕਰੀ ਜਾਂਦੀ ਆ ਜਿਵੇਂ ਬਗਾਨਾ ਹੁੰਨਾ।
ਹੋਰ ਕੁਛ?
ਜੇ ਭਾਈ ਨਹੀਂ ਚੰਗਾ ਲੱਗਦਾ ਫਿਰ ਵਗ ਜਾਂਦਾ ਉੱਠ ਕੇ।
ਨਹੀਂ ਨਹੀਂ, ਕਿੱਧਰ ਫਿਰਦਾ ਤੂੰ?
ਮੈਂ ਤਾਂ ਬਸ ਤੇਰੇ ਕੋਲ ਹੀ ਆਇਆ ਸੀ ਇੱਧਰ, ਮੈਂ ਕਿਹਾ ਜੇ ਉਹ ਨਾ ਘਰੇ ਹੋਇਆ ਗੁਰਪ੍ਰੀਤ, ਮੈਂ ਕਿਹਾ ਚੱਲ ਦਰਸ਼ਨ ਹੀ ਕਰਿਆ ਉਹਨੇ।
ਜਿਹਨੂੰ ਪਤਾ ਲੱਗ, ਨਾਲੇ ਮੇਰੀ ਗੁੱਤ ਪਟਾਏਗਾ, ਨਾਲੇ ਆਪਦੇ ਚੂਕਣੇ ਦਿਖਾਏਗਾ।
ਉਹ ਐਡਾ ਨਹੀਂ ਹੈ, ਐਡਾ ਨਹੀਂ ਹੈਗਾ ਦਿਮਾਗ ਉਹਦਾ, ਇਹ ਤਾਂ ਠੀਕ ਹੀ ਆ, ਆਪਾਂ ਐ ਨਹੀਂ ਪਤਾ ਲੱਗਣ ਦਿੰਦੇ ਹੈਗੇ।
ਹੂੰ। ਹੋਰ ਤਾਂ ਚਾਹ ਬਣਾਵਾਂ?
ਚਾਹ ਤਾਂ ਬਸ ਪਾਣੀ ਦੀ ਘੁੱਟ ਪਿਆ ਦੇ, ਹਲਕ ਸੁੱਕੀ ਜਾਂਦਾ, ਮੈਨੂੰ ਤਾਂ ਡਰ ਜਾ ਲੱਗੀ ਜਾਂਦਾ ਕੁੜੀ ਚੋਦ ਦਾ, ਬਣੀ ਬਣਾਈ ਆ ਕਿਤੇ।
ਚੱਲ ਲਿਆਉਣੀ ਆ ਮੈਂ ਪਾਣੀ।
ਪਾਣੀ ਲਿਆ ਆਉਂਦਾ ਨਹੀਂ ਕੁੜੀ ਚੋਦ ਦਾ।
ਉਹੀ ਤੂੰ ਮੈਨੂੰ ਦੇ ਦੀ।
ਵਿਆਹ ਦੇ ਗਾਂ ਤੇਰੇ ਅਸੀਂ ਲਾਉਣਾ ਲੱਖ ਰੁਪਈਆ ਜਾਂ ਕਰੋੜ, ਮੈਂ ਤਾਂ ਚੁੰਨੀ ਚੜਾਵਾ ਕਰਕੇ ਤੋਰੂੰਗੀ ਸਿੱਧਰਾ ਪੁੱਧਰਾ। ਹਾਂ ਆ ਗਈ ਵੱਡੀ।
ਇਹ ਲਿਆਉਗੀ ਪੈਸੇ ਕਮਾ ਕੇ।
ਵਾਹ, ਪੈਸੇ ਇੱਧਰ ਹੀ ਜ਼ੋਰ ਲਾ ਦੀ ਜਿਹੜਾ ਲਾਉਣਾ ਪੈਸਿਆਂ ਤੇ ਤੂੰ। ਹੋਰ ਹੁਣ ਇਹ 'ਚ ਹੱਸਣ ਵਾਲੀ ਕਿਹੜੀ ਗੱਲ ਆ? ਸਹੀ ਗੱਲ, ਤੇਰਾ ਪਿਓ ਨਹੀਂ ਕਰਦਾ ਕੰਮ, ਮੈਂ ਹੀ ਨਹੀਂ ਕਰਦੀ ਕੰਮ। ਹਾਂ ਚੱਲ ਚੰਗਾ ਹੁਣ।
ਚੱਲ ਫਿਰ ਕੰਮ ਕਰ ਲਈਏ।
ਆਓ ਤੂੰ ਤਾਂ ਕਰ ਲੈ ਕੱਪੜਿਆਂ ਦੀ। ਆਓ ਚੱਲ ਨੀ ਤੂੰ ਜਾ, ਤੇਰਾ ਪਿਓ ਆ ਕੇ ਰੋਟੀ ਟੁੱਕ ਖਾਊਗਾ, ਸਬਜ਼ੀ ਬਣਾ ਅੰਦਰ।
ਪਹਿਲਾਂ ਤੈਨੂੰ ਗੱਲ ਤਾਂ ਕਰ ਲੈ।
ਹਾਂ ਕਰ ਗੱਲ।
ਹਾਂ।
ਗੱਲ ਸੁਣ ਲੈ ਮੇਰੀ।
ਹਾਂ।
ਪਕਾਈ ਨਾ ਮਾਰਿਆ ਕਰ, ਅਨਪੜ੍ਹਾ ਨਹੀਂ ਗੱਲ ਨਾ ਕਰਿਆ ਕਰ ਤੂੰ।
ਮੈਂ ਕਿਹੜਾ ਡਿਗਰੀ ਕਰੀ ਬੈਠੀ ਅਨਪੜ੍ਹਾ, ਫਿਰ ਅਨਪੜ੍ਹਾ ਨਹੀਂ ਗੱਲਾਂ ਕਰੂੰਗੀ।
ਹਾਂ, ਇਹਦਾ ਰਿਸ਼ਤਾ ਤੂੰ ਕਰ ਦੇ, ਮੇਰਾ ਨਾ ਹਲੇ ਤੂੰ ਕਰ, ਤੈਨੂੰ ਦਿਮਾਗ ਲੜਾਉਣੀ ਆ ਮੈਂ।
ਹਾਂ।
ਜੇ ਮੈਂ ਨੌਕਰੀ ਲੱਗ ਗਈ, ਘਰ ਦੀ ਗਰੀਬੀ ਚੱਕ ਦੂੰ। ਇਹ ਸਿੱਧੀ ਤੋਂ ਕਿੱਥੋਂ ਕੁਛ ਹੁੰਦਾ, ਇਹਨੂੰ ਵਿਆਹ ਕੇ ਤੋਰ ਪਰੇ ਕਮਲ ਪਿਆ।
ਨੀ ਸਰਕਾਰ ਦੇਖ ਲੈ ਪਹਿਲਾਂ ਕਿਹੜੀ ਆ ਗਈ। ਹਾਂ
ਸਰਕਾਰ ਸਰਕੂਰ ਨਹੀਂ, ਬੰਦਾ ਆਪ ਚੱਜ ਦਾ ਹੋਣਾ ਚਾਹੀਦਾ, ਸਰਕਾਰ ਨੇ ਕੀ ਲੈਣਾ।
ਹਾਂ, ਪਹਿਲਾਂ ਪਤਾ ਉਧਰ ਚੰਡੀਗੜ੍ਹ ਵਾਲੀ ਯੂਨੀਵਰਸਿਟੀ ਖੋਲੀ ਇਹਨਾਂ ਨੇ।
ਹਾਂ।
ਹੈਂ, ਤੇ ਨੌਕਰੀਆਂ ਦੇਊਗੀ ਇਹ ਹਜ਼ਾਰ ਹਜ਼ਾਰ ਰੁਪਈਆ ਤਾਂ ਹਾਲੇ ਤੱਕ ਨਹੀਂ ਮੇਰੇ ਪਿਓ ਦੇ ਸਾਲਿਆਂ ਨੇ ਪਾਇਆ। ਹੈਂ, ਹਾਂ,
ਹਜ਼ਾਰ ਰੁਪਏ ਨੂੰ ਰੋਈ ਜਾਂਦੀ ਆ ਨੀ, ਹਜ਼ਾਰ ਰੁਪਏ ਨਹੀਂ ਰੋਈ ਜਾਂਦੀ ਆ ਮਾਤ ਗੇਤੀ ਏ।
ਨੌਕਰੀਆਂ ਦੇਊ ਇਹ, ਆਪਾਂ ਨੂੰ ਤਾਂ ਬਾਦਲ ਕਈ ਚੰਗੇ ਨੇ।
ਹਾਂ, ਬਾਬਰਾ ਨਹੀਂ ਲੈ ਲਾ ਲਾਵਾਂ ਮੈਂ ਤਾਂ, ਮੇਰੇ ਮੂੰਹ ਚੋਂ ਕੁਛ ਹੋਰ ਨਿਕਲਿਆ ਸੀਗਾ।
ਹੂੰ, ਚੰਗਾ ਚਲ ਐਂ ਕਰ, ਬਾਹਲੇ ਮੇਰੇ ਸਰਾਣੇ ਗੱਲਾਂ ਜਿਹਨੇ ਮਾਰ, ਜਾ ਕੇ ਰੋਟੀ ਟੁੱਕ ਕਰ ਲੈਣ, ਨਾਲੇ ਮੁੰਡਾ ਭੁੱਖ ਭੁੱਖ ਕਰਦਾ ਫਿਰ ਤਾਂ ਉਹਨੇ ਰੋਟੀ ਖਾਣੀ ਹੈਗੀ।
ਹਾਂ, ਥੋੜਾ ਤਾਂ ਭੋਗਾ ਉਹੀ ਗੱਲ, ਤੁਹਾਡਾ ਗੁੱਡਾ ਰੜੀ ਜਾਇਆ ਕਰੂ।
ਹਾਂ, ਨਾਲੇ ਹਰਾਮਜ਼ਾਦੀਏ, ਤੈਨੂੰ ਪਤਾ ਵੀ ਬੀਬੀ ਨੇ ਬਾਰਾਂ ਇੱਕ ਵਜੇ ਗੋਲੀ ਖਾਣੀ ਹੁੰਦੀ ਹੈਗੀ ਟੈਨਸ਼ਨ ਦੀ।
ਹਾਂ,
ਅੱਧੀ ਤਾਂ ਮੈਂ ਤੁਹਾਡੀ ਟੈਨਸ਼ਨ ਚ ਕਮਲੀ ਹੋ ਗਈ, ਕਮਲੀ ਹੋ ਗਈ ਤੁਹਾਡੀ ਟੈਨਸ਼ਨਾਂ ਚ ਕੁੱਤਗੋ।
ਆ ਜਾਣਦੀ ਆ, ਆ ਜਾਣਦੀ ਆ, ਮੈਂ ਕੀ ਕਰਾਂ ਦੱਸ।
ਹਾਂ
ਹਾਂ, ਜਦੋਂ ਪੱਟ ਕੁੱਟਣ ਭੇਜੂ, ਪਿੱਟਣ ਭੇਜੂ, ਇਸ ਪਿੱਟਣ ਪੜਾਵੇ ਨੇ ਤੈਨੂੰ ਇੱਥੋਂ ਤੱਕ ਪਹੁੰਚਾਤਾ।
ਹਾਂ,
ਹਾਂ, ਇਸ ਕਰਕੇ ਮੈਂ ਫਾਹਾ ਲਈ ਤੂੰ।
ਬੈਠੀ ਰਹਿ ਇੱਥੇ ਬਣ ਕੇ ਰੰਨ ਤੂੰ, ਮੈਂ ਖਾ ਲੈਣੀ ਆਪੀ ਗੋਲੀ।
ਹਾਂ,
ਆਏ
ਮਰ ਜਾ, ਕਿਧਰੇ ਨਹੀਂ ਮਰਦੀ ਤੂੰ, ਕਿਧਰੇ ਤੈਨੂੰ ਟੈਨਸ਼ਨਾਂ ਹੈਗੀਆਂ ਗੀਆਂ।
ਮੇਰੇ ਨਾਲ ਹੀ ਹੋ, ਮੇਰੇ ਨਾਲ ਹੀ ਹੋ, ਜਿੱਦੇ ਮੈਂ ਮਰ ਗਈ ਕਿਸੇ ਨੇ ਸਿਆਣਨਾ ਨਹੀਂ ਸੋਨੂੰ।
ਮੈਂ ਤਾਂ ਮੱਚਦੇ ਸਿਵੇ ਦੇ ਵਿੱਚ ਜਾ ਕੇ ਆਪ ਹੀ ਮੱਚ ਜੂ।
ਹਾਂ
ਹਾਂ,
ਹਾਂ, ਉਦਾਂ ਹੀ ਤੇਰਾ ਪਿਓ ਕਿਸੇ ਦੇ ਆਮਲੀ ਭੰਗੀ ਦੇ ਲੜ ਲਾ ਦੂ, ਭੰਗੀ ਕੱਟਿਆ ਕਰ, ਕਿਸੇ ਆਮਲੀ ਦੇ ਲੜ ਲਾ ਦੂ ਤੇਰਾ ਪਿਓ ਉਦਾਂ ਹੀ ਕਿਸੇ ਦੇ। ਹਾਂ, ਤੇਰੇ ਨਾਲ ਤਾਂ ਵੱਡੀ ਵਧੀਆ ਗਈ, ਚਾਹੇ ਉਹਨੂੰ ਮੈਂ ਕੁੱਟ ਲਾਂ ਮਾਰ ਲਾਂ, ਫੇਰ ਵੀ ਬੀਬੀ ਬੀਬੀ ਕਹਿੰਦਾ ਮੂੰਹ ਨਹੀਂ ਥੱਕਦਾ ਹੈਗਾ।
ਕੋਈ ਨਹੀਂ, ਮੈਂ ਤਾਂ ਆਪ ਕਰਾ ਲੂੰ।
ਵਾਹ,
ਮੈਥੋਂ ਕਿਸੇ ਦੀ ਗੱਲ ਝੱਲੀ ਨਹੀਂ ਜਾਂਦੀ, ਉਹ ਝੱਲ ਲੈਂਦੀ ਹੈ।
ਕੋਈ ਗੱਲ ਨਹੀਂ, ਜਦੋਂ ਵਿਆਹ ਕੇ ਤੋਰ ਤੇ ਨਾ ਮੂਹਰੋਂ ਨਾਲ ਤਾਂ ਜਿਵੇਂ ਤੇਰੀ ਜ਼ਬਾਨ ਚੱਲੇ ਖਾਸਮਾਂ ਤੋਂ ਖਾਇਆ ਕਰੇਂਗੀ ਡਾਂਗਾ। ਹਾਂ, ਨਾਲੇ ਗੱਲਾਂ ਵੀ ਚੱਲਣਗੀ, ਬਥੇਰਾ ਕੁਛ ਚੱਲੇਂਗੀ। ਹਾਂ, ਫੇਰ ਕਹਿ ਦੂਗੀ ਬੀਬੀ ਮਾੜੀ ਆ। ਆਏ ਹਾਏ ਨਪੁੱਤਾ, ਮੇਰੇ ਤਾਂ ਆਪ ਪਾਸਾ ਜਮਾ ਹੀ ਖੜ ਗਿਆ ਲੰਗੜੇ ਬੁਖਾਰ ਨਾਲ। ਆਏ,
ਪਿੱਛਾ ਕੱਢ ਕੱਢ ਤੁਰਦੀ ਹੈ, ਸ਼ਰਮ ਨਹੀਂ ਮੰਨਦੀ।
ਤੈਨੂੰ ਤਾਂ ਬਹੁਤ ਸ਼ਰਮ ਆ। ਚੱਲ।
ਉਹ ਉਹ ਗੰਦਾ ਪਾਣੀ ਉੱਧਰ ਬਹਿ ਜਾ, ਉਰੀ ਬਹਿ ਜਾ।
ਓਏ ਉੱਠ ਓਏ, ਓਏ ਗੰਦਾ ਓ ਕੋਲੇ ਚੋਜਾ ਡੁੱਬ ਜਾਂਦਾ, ਸਾਚੋ ਕੱਢਿਆ ਨਹੀਂ ਜਾਣਾ।
ਖੜਤਾ ਜਾ ਓਏ ਇੱਥੇ, ਉਹ ਪੌੜੀਆਂ ਤੇ ਤਾਂ ਜਾਇਆ ਮਾਂ, ਉਹਦੇ ਉਹਦੇ ਪੌੜੀਆਂ ਤੇ, ਪੌੜੀਆਂ ਤੇ।
ਓ ਸਾਚੋ ਕੱਢਿਆ ਨਹੀਂ ਜਾਣਾ, ਮੈਂ ਛੋੜੇ ਚੀਤਾ ਆਪ ਬੈਠੇ ਆ।
ਇੱਕ ਮਿੰਟ ਖੜ ਜਾਓ ਫਿਰ, ਇੱਕ ਮਿੰਟ, ਇੱਕ ਮਿੰਟ।
ਇਹ ਡਿੱਗੂ ਫੜ ਲਾ, ਉੱਤੇ ਵਗ ਜਾ, ਵਗ ਜਾ ਥੋੜੀ ਡਿੱਗੂ। ਉਹ
ਯਾਰ ਕੋਬਰਾ ਯਾਰ, ਤੂੰ ਕੀ ਗੱਲਾਂ ਕੀ ਕਰਦਾ ਯਾਰ?
ਓ ਮੱਸੀਆਂ ਓਏ, ਓ ਗੱਗੀ ਮੱਸੀਆਂ ਫਿਰਦੀਆਂ।
ਆ ਮੱਛੀਆਂ ਛਾਣਾ ਛਾਤੋਂ ਡਿੱਗਿਆ, ਛੱਜਾ ਨਹੀਂ ਜਾਇਆ ਮੁੱਕੇ।
ਲੱਗ
ਓਏ ਇਹ ਤਾਂ ਮੇਰਾ ਛਣਾ ਪਾਉਣੀਆਂ ਨੇ ਕੰਨੇ। ਉਹ ਡਿੱਗ ਗਿਆ ਜਾ ਯਾਰ ਕੋਬਰਿਆ, ਮੇਰਾ ਚਾਲਿਆ ਚਾਨੂ ਵੀ ਮਾਰੇਗਾ ਨਾਲ।
ਉਹ ਇੱਥੇ ਜਾ ਨਾ ਆਪ ਉਹਦੇ ਗੰਦਾ ਪਾਣੀ ਆ, ਕਿਹੜਾ ਟੋਬਾ ਉਹ, ਕਿਹੜਾ ਟੋਬਾ ਉਹ?
ਅਸੀਂ ਤਾਂ ਮੇਰਾ ਚਾਲਿਆ ਆਪ ਡਿੱਗਦੇ ਫਿਰਦੇ ਆ।
ਪਾਣੀ।
ਸੰਗ ਚੁੰਨੀ ਦੇ।
ਏ ਕੁੜੀਏ, ਤੂੰ ਉਰੇ ਕੀ ਕਰਦੀ ਆ?
ਹਾਂ,
ਕੋਠੇ ਤੇ ਕੀ ਕਰਦੀ ਆ?
ਕੋਠੇ ਦੇ ਕੱਪੜੇ ਸੁੱਕਣੇ ਪਾਉਣ ਗਈ ਸੀਗੀ।
ਤੈਨੂੰ ਕਿੰਨੇ ਵਾਰ ਕਿਹਾ ਕੱਲੀ ਨਾ ਚੜਿਆ ਕਰ ਕੋਠੇ ਤੇ।
ਕਿੱਡਾ ਰੋਅਬ ਮਾਰਦਾ ਲੈ,
ਰੋਬ ਤਾਂ ਆਪੀ ਮਾਰਨਾ।
ਜਾਬਾ ਕੁੱਟ ਕੁੱਟ ਤੇ ਫਿਰ ਤਾਂ ਹਾਂ ਵਹਿਮ ਚ
ਕੀ ਪਤਾ ਕੀ ਕਰਦੀ ਸੀ ਤੂੰ ਕੋਠੇ ਤੇ।
ਕਰਦੀ ਸੀ ਕੀ।
ਨਾਲੇ ਦੂਜੀ ਕਿੱਥੇ ਆ?
ਕੀ ਗੱਲ ਹੋ ਗਈ?
ਆਹੋ,
ਇੱਕ ਆ ਆ ਗਈ ਬੇਲੀ,
ਕਾਹਤੋਂ ਰੌਲਾ ਪਾਇਆ ਨਾ? ਰੋਟੀਆਂ ਪਕਾ ਕੇ ਹਟੀ ਆਂ ਹੁਣ ਮੈਂ।
ਰੋਟੀ ਪਕਾ ਕੇ ਹਟੀ ਆ। ਨਾਲੇ ਪੈਕ ਕਰਦੇ ਡੈਡੀ ਦੀ, ਲੈ ਕੇ ਜਾਣੀ ਆ ਖੇਤ ਰੋਟੀ।
ਹੂੰ, ਕਰਦੀ ਆ ਬੈਕ।
ਗੱਲ ਸੁਣ ਲੈ ਮੇਰੀ, ਭੈਣ ਦੀ ਪੂਰਾ ਭੋਰਾ ਫਿਕਰ ਹੈਗੀ ਆ?
ਹਾਂ ਦੱਸ। ਤਾਂ ਹੀ ਕਿਹਾ ਕੋਠੇ ਤੇ ਨਾ ਚੜਿਆ ਕਰ,
ਹਾਂ ਨਾ ਆਏ
ਅਸੀਂ ਉਹੀ ਨਿਕਲੀਆਂ ਫਿਰਦੀਆਂ ਦੱਸ, ਕਿਹੋ ਗੱਲ ਕਰਦਾਗਾ ਇਹ ਤਾਂ, ਉਹੀ ਲੜਦਾ ਰਹਿੰਦਾ ਵੀ ਕੱਢਣ ਨੂੰ ਤਿਆਰ ਆਗਾ ਆਪਾਂ ਨੂੰ ਦੋਨਾਂ ਨੂੰ।
ਤਾਂ ਹੀ ਕਿਹਾ। ਉਹ ਕਹਿਣਾ ਮੈਂ ਡੈਡੀ ਨੂੰ ਨਾ ਵਿਆਹ ਕਰਕੇ ਤੋਰੋ ਪਰਾਂ।
ਮੈਂ ਤਾਂ ਬਾਗੀ ਜਾਊਂਗੀ ਬਸ ਹੁਣ।
ਜਿੱਦੇ ਅਸੀਂ ਬਾਗੀਆਂ ਨਾ, ਮਾਂ ਮਰ ਗਈ, ਤੈਨੂੰ ਕਿਸੇ ਨੇ ਰੋਟੀ ਨਹੀਂ ਦੇਣੀ, ਤੂੰ ਐਂ ਜਾਕੇਗਾ ਜਿਹੜਾ ਤੂੰ ਸਾਡਾ ਸਰਾਫ ਲੈ ਕੇ ਬੈਠੂ ਤੈਨੂੰ ਓਏ।
ਹੂੰ,
ਹਾਂ
ਕੋਈ ਨਾ, ਮੇਰਾ ਤਾਂ ਆਪੇ ਹੀ ਹੋ ਜਾਊਗਾ।
ਮੈਂ ਹੀ ਆ ਜਿਹੜੀ ਪਰੌਂਠੇ ਲਾ ਦਿੰਦੀ ਆ ਸਵੇਰ ਸ਼ਾਮ ਉੱਠ ਕੇ।
ਹਾਂ, ਪੈਰ ਤਾਂ ਕਰਦਾ ਤੂੰ, ਤੈਨੂੰ ਕਿਸੇ ਨੇ ਕਰਨਾ ਵੀ ਨਹੀਂ।
ਆਕੜ ਦੀ ਜੇ ਐ ਆਕੜ ਜੇ ਨਾ
ਆਕੜ ਜੇ ਨਾ ਕੀ ਕਰ ਦੇਗਾ ਤੂੰ?
ਤੇ ਤੂੰ ਕਰ ਦੇਗੀ।
ਦੇਖ ਲਾ, ਅਸੀਂ ਦੋ ਆ, ਫੜ ਹੀ ਲਵਾਂਗੀਆਂ ਹੁਣ ਤੇ ਤੈਨੂੰ।
ਵਗ ਜਾ ਮਗਰੋਂ ਇਹ ਜਿਹੇ ਵੀ ਰੀਲਾਂ ਤੇ ਲਾ ਲਾ ਫੋਟੋਆਂ ਲਾ ਲਾ ਲਾਉਂਦੇ ਹੁੰਦੇ ਹੈਗੇ।
ਮੈਂ ਨਹੀਂ ਜਾਂਦਾ।
ਕੀ ਕਹਿੰਦੇ ਹੁੰਦੇ ਆ, ਭੈਣਾਂ ਵਾਲਾ ਗਾਣਾ ਕਿਹੜਾ ਹੁੰਦਾ ਜੱਸੀ?
ਕਿਹੜਾ ਨਹੀਂ ਮੇਰੇ ਨਹੀਂ ਦਿਮਾਗ 'ਚ ਰੋਟੀਆਂ ਬੜੀਆਂ ਪੰਗਾ ਹੁਣ।
ਹੈਂ? ਹਾਂ,
ਤੁਹਾਡੀਆਂ ਕਰਤੂਤਾਂ ਮਾੜੀਆਂ ਨੇ, ਮੈਨੂੰ ਪਤਾ।
ਮੈਂ ਕਹਿੰਨੀ ਆ ਜੇ ਮੈਂ ਮਾੜੀ ਆ ਤਾਂ ਰੱਬ ਮੈਨੂੰ ਚੱਕੇ, ਨਹੀਂ ਜਿਹੜਾ ਮੈਨੂੰ ਕਹਿੰਦਾ ਉਹਨਾਂ ਨੂੰ
ਚੱਲ ਨਹੀਂ ਝੋਲੀਆਂ ਨਾ ਅੱਡਿਆ ਕਰ।
ਦਿਖਾਵਾਂ ਤੇਰੀਆਂ ਕਰਤੂਤਾਂ ਫੋਨ ਵਾਲੀਆਂ ਹੈ?
ਕੀ ਕੀ ਰੋਬ ਕਿਤੇ ਮਾਰਦਾ, ਰੋਬ ਕਿਤੇ
ਹਟਦੇ ਨੀ ਤੁਸੀਂ ਦੋਨੇ?
ਨੀ ਕੁੱਤਿਓ, ਨੀ ਕੁੱਤਿਓ, ਨੀ ਕੁੱਤਿਓ, ਸਾਰੇ ਪਿੰਡ 'ਚ ਤੁਹਾਡਾ ਰੌਲਾ ਸੁਣਦਾ ਕੁੱਤੀਆਂ ਦਾ, ਕੰਜਰੀਆਂ ਦਾ
ਮਾਰਦਾ ਵਿਹੜੇ ਬੈਠੇ ਆਲਾ
ਹਟਦੀ ਨਹੀਂ ਮੰਮੀ ਇਹ ਦੋਨੇ।
ਹੈ।
ਆ ਨਹੀਂ ਹਟਦਾ। ਮੈਨੂੰ ਕਹਿਣਾ ਦਿਖਾਵਾਂ ਤੇਰੀਆਂ ਕਰਤੂਤਾਂ, ਇਹ ਕੀ ਜਾਣਦਾ ਕਰਤੂਤਾਂ ਨੂੰ।
ਬੇਬੇ ਮਾਰਦੀ ਹੈਗੀ।
ਹਾਂ,
ਨਾ ਵੀਰ ਐ ਨਹੀਂ ਕਰਦੇ ਹੁੰਦੇ।
ਮੇਰੀ ਗੱਲ ਸੁਣ ਮਾੜਾ, ਚੁੱਪ ਕਰ।
ਬੋਤਲਾਂ ਚੋਂ ਨਿਕਲਿਆ ਨਹੀਂ ਇਹ ਬੋਲ ਕਰਦਾਗਾ।
ਨੀ ਰਾਮ ਜਿਆਦੀ ਆਉ ਨਾ ਕਰਿਆ ਕਰ, ਜੇ ਲੱਗਦਾ ਨਾ ਕੋਈ ਸ਼ਰਾਰਤਾਂ ਕਰਨ, ਡਾਂਗ ਚੱਕ ਕੇ ਮੌਰੀ ਮਾਰ ਕੁੱਟਣੇ ਤੇ ਕੰਜਰੀਆਂ ਦੇ।
ਹੂੰ
ਪੱਗ ਢਾਤੀ ਸੀ ਮੇਰੀ।
ਹਾਂ, ਪੱਗ ਦਾ ਪਤਾ ਕਿੱਡਾ ਉਹ ਬਣਦਾ ਹੁੰਦਾਗਾ।
ਹੂੰ, ਵੱਡਾ ਵੇ ਛੋਟਾ ਵੀਰ ਆਪਣਾ ਨਹੀਂ ਕਰਦੇ ਹੁੰਦੇਗੇ।
ਹਾਂ
ਮੈਂ ਤਾਂ ਪੱਗ ਤੇ ਹੱਥ ਹੀ ਨਹੀਂ ਲਾਇਆ ਐਡੀ ਮੈਂ
ਆ ਸਰਦਾਰ
ਚੱਲ
ਪਾਗਲ ਆ।
ਕੀ ਆ ਗਈ।
ਨਹੀਂ ਇਹ ਵੀ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ, ਮੁੱਕਰ ਜਾਂਦੀ ਖੜੀ ਖੜੀ ਹੋਈ।
ਤੂੰ ਚਬਲਾਈ ਹੋਈ ਹੈ ਬੇਬੇ ਇਹ।
ਬਸ ਇਹ ਤਾਂ ਵੱਡੀ ਦਾ ਤਫਾਹਾ ਵੱਢਿਆ ਬਸ, ਹੁਣ ਤੇਰਾ ਪਿਓ ਦੇਖਦਾ ਫਿਰਦਾ, ਤੇਰਾ ਜੀਜਾ ਇਹਦੇ ਵਾਸਤੇ।
ਮੈਂ ਤਾਂ ਕਹਿੰਦੀ ਆ ਸਾਡਾ ਹੋ ਜੇ ਨਹੀਂ, ਮੈਂ ਤਾਂ ਤੁਹਾਡੇ ਕਲਾਮ ਵੀ ਨਹੀਂ ਕਰਦੀ, ਮੈਂ ਤਾਂ ਕਲਾਮ ਵੀ ਨਹੀਂ ਕਰਦੀ, ਮੈਂ ਤਾਂ ਹੁੰਦੀ ਵੀ।
ਹਾਂ ਹਾਂ।
ਦੱਸ ਭੈਣੇ, ਕੋਈ ਤੇਰਾ ਬੰਦਾ ਤਾਂ ਨਹੀਂ ਹੈਗਾ ਤੇ ਨਿਗਾਹ 'ਚ?
ਨਹੀਂ ਨਹੀਂ ਹੈਗਾ, ਇਹ ਜੀ ਕੋਈ ਗੱਲਬਾਤ ਨਹੀਂ ਹੈਗੀ। ਦੇਖ ਇੱਕ ਦਿਨ ਮੈਂ ਵੀ ਜਾਣਾ ਵਿਆਹ ਕਰਾ ਕੇ, ਠੀਕ ਹੈ? ਤੂੰ ਵੀ ਜਾਣਾ। ਕੋਈ ਨਹੀਂ, ਮੈਂ ਮਾਂ ਨੂੰ ਕਹਿ ਦਿੰਦੀ, ਚਲੋ ਕੋਈ ਨਹੀਂ ਮੇਰਾ ਕਰ ਦੋ, ਠੀਕ ਹੈ?
ਬਸ ਠੀਕ। ਹੋਰ ਐਵੇਂ ਤੂੰ ਤਾਂ ਵਿਚਰ ਜਾਂਦੀ ਆ।
ਨਹੀਂ ਮੈਨੂੰ ਡਰ ਜਾ ਲੱਗਦਾ
ਡਰ ਕੀ ਤੋਂ ਲੱਗਦਾ ਹੈ?
ਊਂ ਬਗਾਨੇ ਘਰੇ ਜਾ ਕੇ ਉੱਥੇ ਜੀ ਨਹੀਂ ਲੱਗਣਾ ਮੇਰਾ ਉੱਥੇ ਜਾ ਕੇ।
ਡਰ ਕਾਹਦਾ? ਆਪੇ ਖੁੱਲ ਜੇ ਜੀ ਜੂ ਤਾਂ ਆਪੇ ਲਵਾ ਦੂ ਅਗਲਾ ਬਗਾਨਾ ਪੁੱਤ, ਉਹਦੀ ਨਾ ਟੈਨਸ਼ਨ ਲੈ ਤੂੰ।
ਹੂੰ, ਹੋਰ ਜੀ ਲਵਾ ਦੂਗਾ। ਤੂੰ ਆ ਜਾ ਕਰੀ ਉੱਥੇ ਮੇਰੇ ਕੋਲੇ।
ਹੋਰ ਤੂੰ ਨੀ ਜਾ ਕੇ ਲਵੇ, ਹੋਰ ਮੇਰੇ ਜੀਜਾ ਆਪੇ ਜੀ ਲਵਾਈ ਰੱਖਿਆ ਕਰੂ ਤੇਰਾ।
ਚਲ ਆਪਾਂ ਫਿਰ ਰੋਟੀ ਰੂਟੀ ਬਣਾ ਲਈਏ।
ਹੈਂ? ਰੋਟੀ ਤੂੰ ਲਾ ਭੱਜ ਭੱਜ ਕੇ ਸ਼ੌਂਕ ਚ, ਤੇਰਾ ਵਿਆਹ ਗਾ।
ਹੂੰ, ਆ ਦੋ ਦਿਨ ਤਾਂ ਮੈਂ ਹੈਗੀ, ਤੂੰ ਮੈਨੂੰ ਇੱਥੇ ਬੈਠੀ ਨੂੰ ਖਵਾ ਨਾ।
ਫਿਰ ਮੈਂ ਵਗ ਜੂੰਗੀ, ਫਿਰ ਮੈਨੂੰ ਕਿਹਨੇ ਲਾ ਕੇ ਦੇਣੀਆਂ ਉੱਥੇ?
ਕਿੱਥੇ ਤਾਂ ਨਾ ਖਵਾਈ ਦੇ ਹੁੰਦੇ ਹੈਗੇ, ਐ ਥੋੜੀ ਕਿਤੇ ਕਿ ਕਹਾਂ ਕਿ ਭੈਣੇ ਮੈਂ ਕਰਦੀ ਆ ਰੋਟੀ ਟੁੱਕ, ਮੈਂ ਕੰਮ ਸਿੱਖ ਲਾਂ, ਠੀਕ ਹੈ ਕਾਕਾ, ਤੂੰ ਹੈ ਨਹੀਂ ਕਿਸੇ ਕੰਮ ਦੀ।
ਬਹੁਤ ਚਲਾਕ ਆ, ਬਹੁਤ ਚਲਾਕ ਆ। ਨਹੀਂ ਤੂੰ ਬਹੁਤ ਚਲਾਕ ਆ।
ਚਲਾਕੀਆਂ ਕਰਨ ਚ ਇੱਥੇ ਤੱਕ ਲੰਘੇ ਭਾਈ, ਚਲਾਕੀ ਕਦੇ ਕੀਤੀ ਨਹੀਂ, ਰੱਬ ਨੂੰ ਜਾਣਦੇ ਨਹੀਂ, ਮੈਂ ਤਾਂ ਝੂਠ ਬੋਲਦੀ ਨਹੀਂ।
ਚੰਗਾ ਆਡੇ ਲਈ ਜਾਈਂ ਫਿਰ, ਜਿਹਦੇ ਨਾਲ ਲਈ ਜਾਣੇ ਆ।
ਹਾਂ, ਮੈਂ ਤਾਂ ਇਹ ਕਹਿੰਦੀ ਹਾਂ, ਤੂੰ ਵਿ- ਤੂੰ ਵਿਆਹ ਕਰਾ ਲੈ, ਮੈਨੂੰ ਵੀ ਪਤਾ ਲੱਗ ਜੇ ਕਿਵੇਂ ਕੁਛ ਹੁੰਦਾਗਾ, ਫਿਰ ਮੈਂ ਵੀ ਉਹੀ ਗੱਲ ਕਰ।
ਮੈਂ ਚਾਰ ਦਿਨਾਂ ਨੂੰ ਵਗ ਜੂੰਗੀ ਮੈਂ। ਹਾਂ ਹਾਂ, ਦੱਸ ਦੂੰਗੀ ਸਾਰੇ ਰੀਤੀ ਰਿਵਾਜ ਤੈਨੂੰ, ਬਾਅਦ ਚ ਦੱਸ ਦੂੰਗੀ ਤੈਨੂੰ।
ਹਾਂ, ਤਾਂ ਹੀ ਕਹਿੰਦੀ ਆ, ਦੱਸ ਦੀ ਬਸ ਮੈਨੂੰ ਆਏ ਕਿ ਨੂੰ ਨਣਦਾਂ ਨਾਲ ਕਿਵੇਂ ਕੱਟੀ ਦਾ, ਸੱਸਾਂ ਨਾਲ ਕਿਵੇਂ ਕੱਟੀ ਦਾ, ਐਂ ਕਹਿੰਦੀ, ਗਲਤ ਨਾ ਸਮਝੀ।
ਹੂੰ ਹਾਂ। ਨਹੀਂ, ਇੱਕ ਤਾਂ ਮੇਰਾ ਜੀ ਨਹੀਂ ਲੱਗਣਾ ਜਾ ਕੇ ਇੱਥੋਂ, ਜੀ ਨਹੀਂ ਲੱਗਣਾ ਮੇਰਾ।
ਹਾਂ, ਹੈਂ, ਤੈਨੂੰ ਕਿਸੇ ਨੇ ਜੀ ਤਾਂ ਲਵਾ ਦੂ ਅਗਲਾ, ਜੀ ਤਾਂ ਅਗਲਾ ਆਪੇ ਲਵਾ ਦੂ ਜਦੋਂ ਸੱਸ ਮੂਹਰੇ ਲੜਾਈਆਂ ਕਰੇਂਗੀ।
ਹੂੰ, ਦੇਖ ਲੈ ਮੈਂ ਤੇਰੇ ਨਾਲ ਕਿੰਨਾ ਲੜਦੀ ਆ, ਤੇਰੇ ਨਾਲ ਸਾਰਾ ਦਿਨ ਕਿੰਨਾ ਲੜਦੀ ਆ, ਉੱਥੇ ਜਾ ਕੇ ਮੇਰਾ ਜਮਾਂ ਜੀ ਨੀ ਲੱਗਣਾ ਤੇਰੇ ਬਿਨਾਂ।
ਹੈਂ, ਪਰ ਜੱਸੀ ਮੇਰਾ ਮਨ ਭਰਿਆ।
ਹਾਂ, ਮੇਰਾ ਵੀ ਭਰਿਆ ਆਊਗਾ।
ਬਸ ਬਸ, ਜੱਜ ਸੀ ਰੋਟੀ ਖਾ ਲਾ, ਰੋਣਾ ਬੇਟੇ ਰੋਣਾ ਹੋਰ।
ਚੰਗਾ।
ਹਾਂ, ਨੀ ਵੱਢ ਗਏ।
ਹਾਂ ਬੀਬੀ, ਆ ਗਈ।
ਉਰੇ ਆ ਪੁੱਤ, ਪਕਾਤੀਆਂ ਰੋਟੀਆਂ ਤੇਰੇ ਪਿਓ ਜੋਗੀਆਂ?
ਹਾਂ, ਪਕਾ ਤੀਆਂ, ਪਕਾ ਤੀਆਂ।
ਬੈਠ ਇੱਥੇ, ਗੱਲ ਸੁਣ ਪੁੱਤ ਮੇਰੀ ਧਿਆਨ ਨਾਲ।
ਆਈ। ਹਾਂ।
ਜਿਵੇਂ ਅੱਜ ਕੱਲ ਜ਼ਮਾਨਾ ਚੱਲਦਾ ਹੁਣ, ਜਿਵੇਂ ਤੇਰਾ ਪਿਓ ਤੇਰੇ ਵਾਸਤੇ ਮੁੰਡੇ ਲੱਭਦਾ ਫਿਰਦਾਗਾ, ਹੁਣ ਇਹ ਨਾ ਹੋਵੇ ਪਿਓ ਤੇਰਾ ਲੱਭ ਲੈ ਮੁੰਡਾ ਤੇ ਤੂੰ ਕਹਾਂ ਭਾਈ ਜੇ ਕੋਈ ਤੇਰੀ ਨਿਗਾਹ ਥੱਲੇ ਹੈਗਾ ਹੁਣ ਦੱਸ ਦੇ।
ਹੂੰ। ਨਾ ਬੀਬੀ, ਤੈਨੂੰ ਪਤਾ ਤਾਂ ਹੈਗਾ ਮੈਂ ਇਹੋ ਜਿਹੀ ਹੈ ਹੀ ਨਹੀਂਗੀ।
ਹੈਂ, ਅਸੀਂ ਇੱਥੇ ਕਿਤੇ ਉਹ ਗੱਲ ਹੋਵੇ ਕਿ ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਅਸੀਂ ਮੁੰਡਾ ਲੱਭਦੇ ਫਿਰੀਏ ਤੇ ਤੂੰ ਗਾਹਾਂ ਇੱਥੇ ਤਿੱਤਰ ਫੰਗੀਆਂ ਡਾਜੇ।
ਮੈਂ ਤਾਂ ਤੁਹਾਡੇ ਮਰਜ਼ੀ ਨਾਲ ਹੀ ਕਰਵਾਉਂਗੀ ਵਿਆਹ ਆਪਣਾ।
ਦੇਖ ਪੁੱਤ, ਮੈਂ ਤਾਂ ਹੀ ਕਹਿਣੀ ਆ ਵੀ ਜੇ ਤੇਰੇ ਦਿਲ 'ਚ ਕੋਈ ਹੈਗਾ, ਕੋਈ ਤੇਰੀ ਅੱਖ ਥੱਲੇ ਹੈਗਾ ਮੁੰਡਾ, ਮੇਰੇ ਤੋਂ ਸੰਗਣ ਦੀ ਲੋੜ ਨਹੀਂ ਪੁੱਤ।
ਹੂੰ।
ਦੇਖ, ਹਾਂ, ਮੈਂ ਮੈਂ ਤੇਰੀ ਮਾਂ ਵੀ ਆ, ਤੇਰੀ ਸਹੇਲੀ ਵੀ ਆ, ਤੂੰ ਆਪਦੀ ਸਹੇਲੀ ਸਮਝ ਕੇ ਦਿਲ ਦੀਆਂ ਗੱਲਾਂ ਮੇਰੇ ਨਾਲ ਫੋੜ ਲਾ।
ਨਹੀਂ ਨਹੀਂ, ਕੋਈ ਨਹੀਂ ਹੈਗਾ, ਵੈਸੇ ਮੇਰਾ ਦਿਲ ਵੀ ਨਹੀਂ ਕਰਦਾ ਵਿਆਹ ਕਰਵਾਉਣ ਨੂੰ।
ਜੇ ਕੋਈ ਹੈਗੀ ਆ, ਮੈਂ ਤੇਰੇ ਪਿਓ ਨੂੰ ਆਪੇ ਹੀ ਮਨਾ ਲੂੰਗੀ,
ਉਹੀ ਨਾ ਮਾਂ ਸ਼ੱਕ ਜਾ ਕਰੀ ਜਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸ਼ੱਕ ਨਹੀਂ ਕਰਦੀ ਪੁੱਤ ਮੈਂ। ਆ ਹੁਣ ਉਧਰ ਦੇਖ ਲੈ ਕੀ ਹੋਇਆ ਪਰਲੇ ਵਿਹੜੇ 'ਚ।
ਹੂੰ।
ਹੈਂ, ਕੁੜੀ ਵਾਸਤੇ ਮੁੰਡਾ ਲੱਭਦੇ ਫਿਰਨ ਤੇ ਕੁੜੀ ਵਾਲੇ ਮੁੰਡੇ ਵਾਲੇ ਆ ਕੇ ਇੱਥੇ ਕੁੜੀ ਦੇਖਣ, ਕੁੜੀ ਗਾਹਾਂ ਤਿੱਤਰ ਖੰਭੀਆਂ ਡਾ ਗਈ ਕਿਸੇ ਨਾਲ।
ਆਪਾਂ ਕੀ ਉਹਨਾਂ ਤੋਂ ਲੈਣਾ, ਜਦੋਂ ਮੈਂ ਸਹੀ ਹਾਂ ਆਪਦੀ ਜਗ੍ਹਾ ਤੇ, ਮੇਰੇ ਤੋਂ ਕੋਈ ਸਹੁੰ ਨਹੀਂ ਖਾਂਦਾ ਝੂਠੀ ਪਿੰਡ 'ਚ।
ਉਹ ਤਾਂ ਐਂ ਤਾਂ ਮੈਨੂੰ ਪਤਾ ਤੂੰ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ।
ਹੂੰ
ਹੈਂ, ਅਠਾਰਾਂ ਸਾਲਾਂ ਦੀ ਹੋ ਗਈ ਫੇਰ ਵੀ।
ਹੂੰ।
ਤੇ
ਕੋਈ ਨਹੀਂ, ਹਜੇ ਮੈਂ ਵਿਆਹ ਨਹੀਂ ਕਰਵਾਉਣਾ, ਕਰਵਾਉਂਗੀ ਤੁਹਾਡੀ ਮਰਜ਼ੀ ਨਾਲ।
ਦੇਖ ਪੁੱਤ, ਵਿਆਹ ਤਾਂ ਕਰਾਉਣਾ ਪਊ, ਇਹ ਗੱਲ ਮਾੜੀ, ਵਿਆਹ ਬਿਨਾਂ ਨਹੀਂ ਰਹਿ ਸਕਦੇ ਅਸੀਂ।
ਹੂੰ।
ਹਾਂ, ਪੜ੍ਹਾਈਆਂ ਪੜੂਈਆਂ ਕੋਈ ਨਹੀਂ ਪੁੱਤ, ਮੈਨੂੰ ਪਤਾ ਘਰੇ ਜਾ ਕੇ ਤੂੰ ਗਾਹਾਂ ਉੱਥੇ ਕੰਮ ਧੰਦਾ ਹੀ ਕਰਨਾ।
ਖੜ ਜੋ, ਮੈਨੂੰ ਪੜ੍ਹਾਈ ਪੂਰੀ ਕਰ ਲੈਣ ਦਿਓ ਹੋਰ ਥੋੜੀ ਜਿਹੀ।
ਅੱਜ ਕੱਲ ਕੋਈ ਨਹੀਂ ਤੈਨੂੰ ਉੱਥੇ ਪਟਵਾਰੀ ਲਾਉਣ ਲੱਗਿਆ ਹੈਗਾ।
ਉਹਦਾ ਕਰ ਦੇ।
ਲਾਹਾ ਨਹੀਂ, ਛੋਟੀ ਨੂੰ ਛੱਡ ਕੇ ਤੇਰਾ ਕਿਵੇਂ ਕਰਦਾ, ਉਹਦਾ ਕਿਵੇਂ ਕਰਦਾ?
ਕਿੱਥੇ ਹੈਗੀ ਉਹ? ਕਿੱਥੇ ਆ ਉਹ?
ਆਹ ਕਰਦੀ ਸੀ ਕੱਪੜੇ ਜੇ ਇਕੱਠੇ ਕਰਦੇ ਨਹੀਂ ਨਿੱਕ ਗਏ।
ਇਹਨੂੰ ਮਨਾ ਲਾ, ਇਹਨੂੰ ਮਨਾ ਲਾ, ਇਹਨੂੰ ਮਨਾ ਲਾ।
ਹਾਂ, ਹੈਂ, ਨਹੀਂ ਬਾਈ ਪੁੱਤ,
ਹਾਂ, ਦੱਸ ਮਾਂ, ਦੱਸ।
ਚੱਲ ਤੁਹਾਡੀ ਤਾਂ ਦੋ ਤੁਹਾਡੀ ਦੋਹਾਂ ਭੈਣਾਂ ਦੀ ਗੱਲ ਹੋਊਗੀ ਇੱਕ, ਹੁਣ ਇਹ ਤਾਂ ਕਿਸੇ ਗੱਲ ਤੇ ਆਉਂਦੀ ਨਹੀਂ।
ਹਾਂ ਹਾਂ,
ਹੁਣ ਮੈਂ ਤੈਨੂੰ ਐਂ ਕਹਿਣੀ ਆ ਵੀ ਜੇ ਕਿਤੇ ਨੇ ਤੇਰੇ ਕੋਲ ਕੋਈ ਗੱਲਬਾਤ ਕੀਤੀ ਹੈ, ਕੋਈ ਇਹਨੂੰ ਮੁੰਡਾ ਮੰਡਾ ਪਸੰਦ ਆ, ਮੈਨੂੰ ਹੁਣ ਦੱਸ ਦੋ। ਤੇਰਾ ਪਿਓ ਕਿਤੇ ਮੁੰਡਾ ਪਸੰਦ ਕਰ ਆਵੇ, ਇਹ ਕਿਤੇ ਨਿਕਲ ਜੇ ਕਿਸੇ ਨਾਲ, ਮੇਰ ਨੂੰ ਇੱਥੇ ਫੜ ਕੇ ਗੁੱਤਨੀ ਚੋਂ ਸਾਰੇ ਵਿਹੜੇ 'ਚ ਖੜੀ ਸੀ ਵੀਰੇ ਤੇਰਾ ਪਿਓ।
ਦੱਸ ਨਹੀਂ ਭੈਣੇ, ਕਿੱਡਾ ਕੁ ਵੱਡਾ ਰਿਕਾਰਡ ਆ ਮੇਰੇ ਪਿੰਡ 'ਚ, ਦੱਸੀ।
ਹਾਂ,
ਨਾ ਨਾ ਮਾਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ।
ਹੂੰ।
ਅੱਛਾ, ਫਿਰ ਦੇਖ ਲੈ ਤੇਰਾ ਪਿਓ ਤੇਰੇ ਵਾਸਤੇ ਮੁੰਡਾ।
ਕੀ ਲੋੜ ਆ ਹਜੇ?
ਨਾ ਮੈਨੂੰ ਦੱਸ, ਬੁੜੀ ਹੋ ਕੇ ਕਰਾਏਂਗੀ? ਹੁਣ ਤਾਂ ਤੇਰੀ ਉਮਰ ਆ ਬੜੀ, ਸ਼ੌਂਕ ਪੂਰੇ ਕਰੇਂਗੀ। ਜਦੋਂ ਬੁੜੀਆਂ ਹੋ ਜਾਣ ਉਦੋਂ ਕਿਹੜੇ ਸ਼ੌਂਕ ਹੈ?
ਫੇਰ ਉਹ ਤਾਂ ਮੁੰਡੇ ਨਹੀਂ ਮਿਲਦੇ ਪੁੱਤ, ਫਿਰ ਤਾਂ ਬੰਦੇ ਹੀ ਮਿਲਦੇ ਨੇ ਚਾਲੀ ਚਾਲੀ ਸਾਲ ਦੇ।
ਹਾਂ
ਹੂੰ
ਹਾਂ,
ਹਾਂ, ਮੈਂ ਦੇਖ ਲਾ ਬਥੇਰਾ, ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਵੀ ਛਿੰਦਰੇ ਤੇਰਾ ਵਿਆਹ ਕਰ ਦੇਣੇ, ਛਿੰਦਰੇ ਤੇਰਾ ਵਿਆਹ ਕਰ ਦੇ। ਮੈਂ ਬਥੇਰਾ ਕਹਿੰਦੀ ਨਾ ਮਾਂ, ਮੈਂ ਮਾੜੀ ਜਿਹੀ ਹੋਰ ਹੋ ਜਾ।
ਆਹ ਦੇਖ ਲੈ ਕਿਵੇਂ ਹਾਮੀ ਚ ਹਾਮੀ ਭਰਦੀ ਆ, ਮੈਨੂੰ ਕੱਢ ਕੇ ਰਾਜੀ ਆ।
ਹਾਂ, ਫੇਰ ਦੇਖ ਲਾ, ਫੇਰ ਮੈਨੂੰ ਕਹਾ ਚਾਲੀ ਸਾਲ ਦੀ ਉਮਰ ਦਾ ਤੇਰਾ ਪਿਓ ਟੱਕਰਿਆ। ਮੈਂ ਦੇਖ ਲਾ ਕਿੱਥੇ ਆ ਤੇਰਾ ਪਿਓ, ਕਿੱਥੇ ਆ, ਹਾਣ ਨੂੰ ਹਾਣ ਹੈਗਾ ਕੋਈ?
ਇਹਦਾ ਕਰਦੇ, ਇਹ ਤਾਂ ਹਾਮੀ ਚ ਹਾਮੀ ਭਰਦੀ ਆ, ਮੈਨੂੰ ਕੱਢੇ ਘਰੋਂ ਛੇਤੀ, ਇਹ ਖੁੱਲੀ ਹੋ ਜੇ ਇੱਥੇ, ਖੁੱਲੀ ਬਹਾਰੀ ਹੋ ਜੇ।
ਚੱਲ ਚੰਗਾ, ਮੇਰੀ ਐ ਕਰੋ ਗੱਲ, ਤੂੰ ਇਹਦੇ ਨਾਲ ਮੈਨ- ਮੈਨੂੰ ਨਹੀਂ ਕੋਈ ਗੱਲਬਾਤ ਦੱਸਣੀ ਨਾ, ਤੇ ਇਹਨੂੰ ਦੱਸ ਦੀ ਛੋਟੀ ਨੂੰ।
ਹੂੰ ਹੂੰ ਹੂੰ
ਮੈਂ ਮਾੜਾ ਜਿਹਾ ਇੱਧਰ ਜਾਇਆ, ਮੈਂ ਜੈਲੇ ਕੇ ਕਰਨੀ, ਉਹਨਾਂ ਦਾ ਬੁੜਾ ਮਰ ਗਿਆ ਕੱਲ ਚਿਕਨ ਗੁਣੀਏ ਨਾਲ, ਲੰਗੜੇ ਬੁਖਾਰ ਨਾਲ।
ਜਾ ਆ
ਹੈਂ,
ਜਾ ਆ, ਮੈਨੂੰ ਵੀ ਖੰਘ ਜਿਹੀ ਹੋਈ ਪਈ ਆ। ਦਵਾਈ ਦਵਾਈ ਲਿਆ ਦੀ, ਦਵਾਈ ਲਿਆ ਦੀ ਆਉਂਦੀ ਹੋਈ।
ਤੈਨੂੰ ਵੀ ਨਾ ਹੋ ਗਿਆ ਹੋਵੇ ਕਿਤੇ ਚਿਕਨ ਗੁਣੀਆਂ। ਆਏ ਲਿਆ ਦੂੰਗੀ ਕੋਈ ਨਾ। ਇਹਨੂੰ ਦੱਸ ਦੇ ਜੇ ਕੋਈ ਹੈਗਾ ਗਾ ਗੱਲਬਾਤ ਕੋਈ।
ਨਹੀਂ ਹੈਗੀ ਇਹ ਜੀ ਕੱਲ ਕੋਈ।
ਆਏ।
ਸਾਰੀ ਮੈਂ ਤੇ ਪੁੱਛੀ ਨਹੀਂ, ਇਹਨੂੰ ਪੁੱਛ ਲੈ, ਜੇ ਮੈਂ ਹੀ ਗਲਤ ਹੋਵਾਂ ਫੇਰ।
ਹੂੰ ਜਾਬਾ ਨਾ ਭੰਨ ਦੂਗੀ ਤੇਰੀਆਂ ਇਹ ਗੋਡੇ ਥੱਲੇ।
ਨਾ ਗੱਲ ਸੁਣ,
ਕਿਵੇਂ ਤੈਨੂੰ ਯਾਦ ਆ ਉਹ ਤੇ ਕਿਵੇਂ ਲੈਤੀ ਸੀ ਤੈਨੂੰ ਗੋਡੇ ਥੱਲੇ?
ਤੂੰ ਪਹਿਲਾਂ ਗੱਲ ਸੁਣ ਮੇਰੀ।
ਹੂੰ ਹੂੰ ਨਹੀਂ ਨਹੀਂ ਹੈਗਾ।
ਹੈਗਾ ਕੋਈ ਨਿਗਾਹ ਚ? ਕਰਾ ਲਾ, ਮੈਂ ਤਾਂ ਕਹਿੰਦੀ ਨਹੀਂ ਜੀ ਕੋਈ ਹੈਗਾ ਤਾਂ।
ਨਹੀਂ ਮੈਂ ਜੀ ਨਹੀਂ ਹੈਗੀ, ਤੈਨੂੰ ਪਤਾ ਤਾਂ ਹੈ ਮੈਂ ਘਰੋਂ ਨਿਕਲਦੀ ਸਾਰਾ ਦਿਨ।
ਮੇਰੀ ਸਹੁੰ ਖਾ ਜਾ।
ਓਏ ਉੱਠ ਖੜ ਮੇਰਾ ਸਾਲਿਆ ਕਿਹੜੀ।
ਓਏ ਓ ਮੈਂ ਤਾਂ ਵੀਰੇ ਝੀਲ ਦੇ ਕਿਨਾਰੇ ਬੈਠ ਕੇ ਦਾਰੂ।
ਤੇਲ ਕਿਹੜੀ ਹੈ?
ਚੀਕੇ ਚੁੱਪਣਾ ਚੁੱਕਾ।